ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਅੱਜ ਵੀਰੇ ਆਪਾਂ ਨਵੀਂ ਵੀਡੀਓ ਲੈ ਕੇ ਆਏ ਜੀ ਇੱਕ। ਆਪਾਂ ਵੀਰੇ ਜਿਹੜੇ ਬਾਜੀ ਵਾਲੇ ਕਬੂਤਰਾਂ ਨੂੰ ਜਿਹੜੀ ਆਪਾਂ ਖੁਰਾਕ ਪਾਉਣੀ ਹੈ ਜੀ, ਆਪਾਂ ਵੀ ਕੀ ਖੁਰਾਕ ਪਾ ਸਕਦੇ ਹਾਂ। ਕਈ ਵੀਰਾਂ ਦੇ ਵੀਰੇ ਮੈਨੂੰ ਫੋਨ ਵੀ ਆਏ ਨੇ, ਕਈਆਂ ਨੇ ਵੀਰੇ ਪੁੱਛਿਆ ਵੀ ਹੈ ਮੈਸੇਜ ਕਰਕੇ। ਬਾਜੀ ਵਾਲੇ ਕਬੂਤਰਾਂ ਨੂੰ ਵੀਰੇ ਆਪਾਂ ਕਣਕ ਤੇ ਸਰ੍ਹੋਂ ਹੀ ਦੇ ਸਕਦੇ ਹਾਂ ਵੀਰੇ। ਇਹਨੂੰ ਵੀਰੇ ਸਹੀ ਮਾਤਰਾ ਇਹ ਆ, ਦੋ ਕੌਲੀਆਂ ਵੀਰੇ ਕਣਕ ਦੀਆਂ, ਇੱਕ ਕੌਲੀ ਸਰ੍ਹੋਂ ਦੀ। ਆਪਾਂ ਵੀਰੇ ਇਹ ਉਹ ਨਹੀਂ ਕਰਨਾ ਹੈਗਾ ਵੀ ਹਾਂ ਵੀ ਹੁਣ ਕਬੂਤਰਾਂ ਨੂੰ ਬਾਜ਼ੀਆਂ ਆ ਗਈਆਂ, ਕਬੂਤਰਾਂ ਨੂੰ ਵੱਧ ਤੋਂ ਵੱਧ ਸਰ੍ਹੋਂ ਪਾ ਦਈਏ, ਆਪਾਂ ਉਹੀ ਲਾਲਚ ਦੇ ਵਿੱਚ ਇਹਨਾਂ ਨੂੰ ਸਰ੍ਹੋਂ ਵੱਧ ਪਾਉਣ ਲੱਗ ਜਾਈਏ। ਠੀਕ ਹੈ ਜੀ। ਆਪਾਂ ਉਹੀ ਉਹਦੇ ਵਿੱਚ ਕਰਕੇ ਵੀ ਜ਼ਿਆਦਾ ਸਰ੍ਹੋਂ ਸਿੱਟਣ ਲੱਗ ਜਾਈਏ ਇਹਨਾਂ ਨੂੰ, ਵੀ ਦੋ ਦੋ ਤਿੰਨ ਤਿੰਨ ਕੌਲੀਆਂ ਲਗਾਤਾਰ ਇਹ ਸਰ੍ਹੋਂ ਦੀਆਂ ਇਕੱਲੀਆਂ ਪਾ ਦਿਆ ਕਰੀਏ, ਕਣਕ ਪਾਈਏ ਨਾ ਇਹਨਾਂ ਨੂੰ। ਇਹ ਵੀਰੇ ਬਹੁਤ ਮਾੜਾ ਅਤੇ ਇਹਦੇ ਨਾਲ ਕਬੂਤਰ ਵੀਰੇ ਬਿਮਾਰ ਹੋ ਸਕਦੇ ਨੇ। ਠੀਕ ਹੈ ਜੀ। ਤਾਂ ਕਰਕੇ ਵੀਰੇ ਇਹੋ ਜਿਹੀ ਕਿਸੇ ਨੇ ਕੋਈ ਗਲਤੀ ਨਹੀਂ ਕਰਨੀ ਹੈਗੀ ਵੀ ਹੋਰ ਤੁਸੀਂ ਇਕੱਲੀ ਸਰ੍ਹੋਂ ਦੀ ਦੱਬ ਦੇ ਦਿਓ ਵੀ ਕਣਕ ਪਾਵੋ ਹੀ ਨਾ ਕਬੂਤਰਾਂ ਨੂੰ। ਮੈਂ ਇਹ ਸੋਚਿਆ ਵੀਰੇ ਬਹਿ ਕੇ ਵੀ ਕਈ ਵਾਰ ਸਾਡੇ ਵਰਗੇ ਵੀਰੇ ਜਾਂ ਅਸੀਂ ਨਵੇਂ ਨਵੇਂ ਇੱਧਰ ਨੂੰ ਆਏ ਸੀਗੇ ਲਾਈਨ ਦੇ ਵਿੱਚ, ਅਸੀਂ ਵੀ ਇਹ ਗਲਤੀਆਂ ਕੀਤੀਆਂ ਨੇ, ਤਾਂ ਤੁਸੀਂ ਨਾ ਵੀਰੇ ਇਹ ਗਲਤੀ ਕਰਿਓ ਵੀ ਕਿਤੇ ਇਕੱਲੀ ਉਹ ਸਰ੍ਹੋਂ ਪਾਉਣ ਲੱਗ ਜਾਓ, ਕਬੂਤਰ ਬਿਮਾਰ ਹੋ ਸਕਦੇ ਨੇ ਵੀਰੇ ਉਹਦੇ ਨਾਲ। ਠੀਕ ਹੈ ਜੀ। ਕਣਕ ਜ਼ਰੂਰੀ ਆ ਵੀਰੇ। ਆਹ ਦਿਨਾਂ ਦੇ ਵਿੱਚ ਆ ਕੇ ਵੀਰੇ ਕਣਕ ਨੂੰ ਧੋ ਕੇ ਪਾਵੋ। ਠੀਕ ਹੈ ਜੀ। ਧੋ ਕੇ ਧੁੱਪੇ ਨਾ ਸੁਕਾਇਓ, ਛਾਵੇਂ ਸੁਕਾ ਕੇ ਪਾ ਲਿਓ। ਧੋ ਕੇ ਵੀਰੇ ਐਨ ਚੰਗੀ ਤਰ੍ਹਾਂ ਉਹ ਜਿਹੜਾ ਗਰਦ ਹੋ ਗਈ, ਮਿੱਟੀ ਹੋ ਗਈ, ਸਾਰੀ ਸਾਫ਼ ਕਰਕੇ ਫਿਰ ਕਣਕ ਪਾਓ। ਅਤੇ ਸਰ੍ਹੋਂ ਤੁਹਾਨੂੰ ਦੱਸਿਆ ਜੀ ਵੀਰੇ, ਸਰ੍ਹੋਂ ਕੁਆਲਿਟੀ ਦੀ ਲੈਣੀ ਆ, ਸਾਫ਼ ਲੈਣੀ ਆ। ਅਤੇ ਦੋ ਕੌਲੀਆਂ ਕਣਕ ਦੀਆਂ, ਇੱਕ ਕੌਲੀ ਸਰ੍ਹੋਂ ਦੀ। ਠੀਕ ਹੈ ਜੀ। ਆਪਾਂ ਤੁਹਾਨੂੰ ਪਾ ਕੇ ਵੀ ਦਿਖਾਉਂਦੇ ਆ ਵੀਰੇ। ਆਪਾਂ ਵੀਰੇ ਇਹੀ ਪਾ ਰਹੇ ਹਾਂ ਕਬੂਤਰਾਂ ਨੂੰ, ਇਹੀ ਆਪਣੇ ਕਬੂਤਰਾਂ ਦੀ ਖੁਰਾਕ ਆ ਵੀਰੇ। ਆ ਤੁਹਾਡੇ ਸਾਹਮਣੇ ਹੀ ਬੈਠੇ ਨੇ ਕਬੂਤਰ ਵੀਰੇ ਆਪਣੇ ਸਾਰੇ ਐਨ ਵੀਰੇ ਨੌ ਬਰ ਨੌ ਤਿਆਰ ਨੇ ਬਾਜੀਆਂ ਲਈ। ਹਾਂ ਵੀਰੇ, ਬਾਜੀਆਂ ਦੀ ਤਿਆਰੀ ਫੁੱਲ ਚੱਲਦੀ ਹੈ, ਨਾਲ ਨਾਲ ਤੁਹਾਡੀ ਵੀ ਆਪਾਂ ਤਿਆਰੀ ਕਰਾਉਣੀ ਹੈ ਜੀ। ਸਭ ਨੂੰ ਵੀਰੇ ਆਪਾਂ ਦੱਸੀ ਜਾਵਾਂਗੇ, ਜਿਵੇਂ ਜਿਵੇਂ ਆਪਾਂ ਕਰਾਂਗੇ ਉਵੇਂ ਉਵੇਂ ਵੀਰੇ ਆਪਾਂ ਵੀਡੀਓ ਪਾਵਾਂਗੇ। ਠੀਕ ਹੈ ਜੀ। ਆਪਾਂ ਹੁਣ ਤੁਹਾਨੂੰ ਪਾ ਕੇ ਦਿਖਾਉਂਦੇ ਹਾਂ ਵੀਰੇ ਦਾਣੇ, ਕਣਕ ਤੇ ਸਰ੍ਹੋਂ। ਠੀਕ ਹੈ ਜੀ। ਅਤੇ ਬਾਕੀ ਵੀਰੇ ਆਪਾਂ ਹੁਣ ਇੱਕ ਦਿਨ ਪਰ ਪਟਾਈ ਦੀ ਵੀ ਵੀਡੀਓ ਪਾਉਣੀ ਹੈ ਜੀ, ਕਬੂਤਰਾਂ ਦੇ ਫੰਗ ਕਿਵੇਂ ਪੱਟਣੇ ਨੇ। ਠੀਕ ਹੈ ਜੀ। ਜਿਹੜੇ ਕਬੂਤਰਾਂ ਦੇ ਫੰਗ ਅੱਧੇ ਆ ਗਏ, ਸਰ ਹੋ ਕੇ ਆਪਣੇ ਆਪ ਆ ਗਏ, ਉਹ ਵੀ, ਅਤੇ ਜਿਨ੍ਹਾਂ ਦੇ ਵੀਰੇ ਫੰਗ ਪੱਟਣੇ ਨੇ ਉਹ ਵੀ ਦੱਸਾਂਗੇ, ਜਿਨ੍ਹਾਂ ਦੇ ਨਹੀਂ ਪੱਟਣੇ ਤੁਹਾਨੂੰ ਉਹ ਵੀ ਦੱਸਾਂਗੇ। ਠੀਕ ਹੈ ਜੀ। ਆਜੋ ਹੁਣ ਤੁਹਾਨੂੰ ਦਾਣੇ ਪਾ ਕੇ ਦਿਖਾਈਏ ਆਪਾਂ। ਆਹ ਦੇਖੋ ਵੀਰੇ, ਆਪਾਂ ਨੇ ਐਡੀ ਕੁ ਕੋਈ ਕੌਲੀ ਲੈ ਲੈਣੀ ਹੈ ਜੀ, ਦੋ ਕੌਲੀਆਂ ਜੀ ਕਣਕ ਦੀਆਂ ਤੇ ਉਸ ਤੋਂ ਬਾਅਦ ਜੀ ਇੱਕ ਕੌਲੀ ਸਰ੍ਹੋਂ ਦੀ।
ਇਹੀ ਮਾਤਰਾ ਰੱਖਣੀ ਹੈ ਵੀਰੇ ਤੁਸੀਂ, ਠੀਕ ਹੈ ਜੀ। ਜ਼ਿਆਦਾ ਸਰੋਂ ਨਹੀਂ ਪਾਉਣੀ ਹੈਗੀ, ਕਣਕ ਜ਼ਰੂਰੀ ਹੈ ਜੀ ਕਬੂਤਰਾਂ ਨੂੰ, ਠੀਕ ਹੈ ਜੀ। ਸਰੋਂ ਇਹ ਆ ਵੀ ਕਬੂਤਰਾਂ ਦੇ ਫੰਘਾਂ ਦੇ ਵਿੱਚ ਤੇਲ ਤੂਲ ਚੱਲ ਪਵੇ, ਵੀ ਕਬੂਤਰਾਂ ਨੂੰ ਫੰਘਾਂ ਦੇ ਵਿੱਚ ਜਿਹੜੀ ਗਰੋ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ ਜੀ, ਆਪਾਂ ਤਾਂ ਕਰਕੇ ਸਰੋਂ ਪਾਉਣੀ ਆ। ਅਤੇ ਸਰੋਂ ਇੱਕ ਠੰਡੀ ਹੁੰਦੀ ਹੈ ਜੀ, ਹੁਣ ਇਹ ਆਪਾਂ ਤਾਂ ਪਾਉਂਦੇ ਵੱਧ ਜੀ, ਠੀਕ ਹੈ ਜੀ। ਇਹ ਗੱਲਾਂ ਦਾ ਧਿਆਨ ਰੱਖਿਓ, ਇਕੱਲੀ ਸਰੋਂ ਨਹੀਂ ਜ਼ਿਆਦਾ ਪਾਉਣੀ ਹੈਗੀ। ਆਹ ਪਾਤੇ ਜੀ ਆਪਾਂ ਨੇ ਦਾਣੇ ਹੁਣ ਕਬੂਤਰਾਂ ਨੂੰ। ਆਪਾਂ ਵੀਰੇ ਜ਼ਿਆਦਾਤਰ ਤਾਂ ਦਾਣੇ ਅੰਦਰ ਹੀ ਪਾਉਂਦੇ ਆ ਖੁੱਡਿਆਂ ਦੇ ਵਿੱਚ, ਆਪਾਂ ਵੀਡੀਓ ਬਣਾਉਣੀ ਸੀਗੀ ਇਸ ਕਰਕੇ ਜੀ ਆਪਾਂ ਨੇ ਬਾਹਰੇ ਦਾਣੇ ਪਾਏ ਨੇ। ਹੁਣ ਆਪਣੇ ਕਬੂਤਰ ਬਾਹਰੇ ਵੀ ਦਾਣੇ ਖਾ ਲੈਂਦੇ ਨੇ ਜੀ, ਠੀਕ ਹੈ ਜੀ। ਅਤੇ ਆਪਾਂ ਨੇ ਤੁਹਾਨੂੰ ਦੱਸਿਆ ਜੀ ਵੀਰੇ, ਆਪਾਂ ਨੇ ਦੋ ਕੌਲੀਆਂ ਕਣਕ ਦੀਆਂ, ਇੱਕ ਕੌਲੀ ਸਰੋਂ ਦੀ, ਇਹੀ ਮਾਤਰਾ ਰੱਖਣੀ ਹੈ ਜੀ, ਠੀਕ ਹੈ ਜੀ। ਐ ਨਾ ਹੋਵੇ ਤੁਸੀਂ ਵੱਧ ਪਾ ਦੋ ਸਰੋਂ ਵੀ ਹਾਂ ਬਾਜੀਆਂ ਨੇੜੇ ਆ ਗਈਆਂ ਵੀ ਇੱਕ ਦਿਨ 'ਚ ਤਕੜੇ ਕਰ ਦਈਏ, ਐਵੇਂ ਨਹੀਂ ਜੀ ਕਰਨਾ ਹੈਗਾ, ਕਬੂਤਰ ਬਿਮਾਰ ਹੋ ਜਾਣਗੇ। ਜਿਹੜੀ ਖੁਰਾਕ ਵੀਰੇ ਜਿਵੇਂ ਬਣੀ ਉਵੇਂ ਪਾਉਣੀ ਚਾਹੀਦੀ ਆ। ਦਾਣੇ ਵੀਰੇ ਇਹਨਾਂ ਲਈ ਸੱਠ ਪਰਸੈਂਟ ਜ਼ਰੂਰੀ ਨੇ, ਵੀ ਸੱਠ ਪਰਸੈਂਟ ਖੁਰਾਕ ਦੇ ਵਿੱਚ ਦਾਣੇ ਐਡ ਕਰਨੇ ਹੀ ਕਰਨੇ ਨੇ ਜੀ। ਇਹ ਨਾ ਹੋਵੇ ਵੀ ਤੁਸੀਂ ਜੇ ਬਦਾਮਾਂ ਦਾ ਸੀਜ਼ਨ ਆ ਗਿਆ ਤਾਂ ਬਦਾਮ ਇਕੱਲੇ ਪਾ ਦੋ, ਉਹ ਵੀ ਵੀਰੇ ਮਾੜੇ ਨੇ ਜੀ। ਉਹਦਾ ਵੀਰੇ ਚਲੋ ਅੱਗੇ ਆਉਣਾ ਜੀ ਟਾਈਮ, ਉਹ ਵੀ ਤੁਹਾਨੂੰ ਦੱਸਾਂਗੇ। ਆਹ ਦੇਖ ਲਓ ਵੀਰੇ, ਹੁਣ ਕਬੂਤਰ ਨੇ ਪਹਿਲਾਂ ਕਣਕ ਖਾਣੀ ਆ, ਫਿਰ ਹੌਲੀ ਹੌਲੀ ਵੀਰੇ ਸਰੋਂ ਖਾਣੀ ਆ। ਇਸ ਕਰਕੇ ਜੀ ਸਰੋਂ ਲਿਮਟਿਡ ਪਾਓ ਜਿੰਨੀ ਕੁ ਇਹਨਾਂ ਨੂੰ ਲੋੜ ਆ। ਇਹ ਵੀਰੇ ਬਾਜੀ ਵਾਲੇ ਕਬੂਤਰਾਂ ਦੀ ਖੁਰਾਕ ਆ ਜੀ। ਜਿਹੜੇ ਜੋੜਿਆਂ ਵਾਲੇ ਕਬੂਤਰ ਨੇ ਵੀਰੇ, ਉਹਨਾਂ ਨੂੰ ਤੁਸੀਂ ਜਿਵੇਂ ਮਰਜ਼ੀ ਪਾ ਸਕਦੇ ਹੋ, ਮੂੰਗੀ ਮਾਂਗੀ ਸਰੋਂ, ਠੀਕ ਆ ਜੀ, ਵਿੱਚੇ ਉਹਦੇ ਬਾਜਰਾ ਬੂਜਰਾ ਐਡ ਕਰ ਸਕਦੇ ਹੋ ਤੁਸੀਂ ਬਾਜੀ ਵਾਲੇ ਕਬੂਤਰਾਂ ਨੂੰ ਵੀਰੇ। ਇਹ ਸਿਰਫ ਬਾਜੀਆਂ ਵਾਲੇ ਕਬੂਤਰਾਂ ਨੂੰ, ਸੌਰੀ ਸੌਰੀ ਵੀਰੇ, ਜੋੜੇ ਵਾਲੇ ਕਬੂਤਰਾਂ ਨੂੰ ਵੀਰੇ ਇਹ ਚੀਜ਼ਾਂ ਪਾ ਸਕਦੇ ਹਾਂ ਆਪਾਂ। ਸਰੋਂ, ਮੱਕੀ, ਛੋਲੇ, ਦਾਲਾਂ ਅਤੇ ਬਾਜਰਾ, ਗਰਮ ਚੀਜ਼ਾਂ ਵੀਰੇ ਸਾਰੀਆਂ ਤੁਸੀਂ ਜੋੜੇ ਵਾਲੇ ਕਬੂਤਰਾਂ ਨੂੰ ਪਾ ਸਕਦੇ ਹੋ। ਬਾਜੀ ਵਾਲੇ ਕਬੂਤਰਾਂ ਨੂੰ ਵੀਰੇ ਸਿਰਫ ਸਰੋਂ ਅਤੇ ਕਣਕ, ਬਸ ਆਹ ਦੋ ਚੀਜ਼ਾਂ ਨੇ ਵੀਰੇ, ਹੋਰ ਤੀਜੀ ਚੀਜ਼ ਕੋਈ ਨਹੀਂ ਪਾਉਣੀ ਹੈਗੀ ਜੀ ਅਜੇ। ਜਿੱਦਣ ਵੀਰੇ ਤੁਸੀਂ ਕਬੂਤਰਾਂ ਦੇ ਫੰਘ ਪੱਟ ਤੇ, ਉਦੋਂ ਵੀਰੇ ਹਫ਼ਤਾ ਪਹਿਲਾਂ ਤੁਸੀਂ ਆਪਣੇ ਕਬੂਤਰਾਂ ਨੂੰ ਸਰੋਂ ਸ਼ੁਰੂ ਕਰਨੀ ਹੈ ਜੀ। ਵੀ ਕਬੂਤਰ ਜੇ ਸਰੋਂ ਦੇ ਵਿੱਚ ਮਾੜੀ ਮੋਟੀ ਕੋਈ ਹੋਈ ਵੀ ਤਾਂ ਕਬੂਤਰ ਬਿਮਾਰ ਨਾ ਹੋਣ ਜੀ। ਹੋਰ ਕਿਤੇ ਕਬੂਤਰ ਬਿਮਾਰ ਕਰਕੇ ਬਹਿ ਜਾਓ ਵੀ ਜਿੱਦਣ ਪਸ ਫੰਘ ਪੱਟਣੇ ਨੇ ਉੱਦਣ ਤੁਸੀਂ ਸਰੋਂ ਪਾਵੋ, ਉਹ ਵੀ ਵੀਰੇ ਮਾੜੀ ਆ, ਠੀਕ ਹੈ ਜੀ। ਇਹ ਗੱਲਾਂ ਵੀਰੇ ਇਹੀ ਨੇ ਧਿਆਨ ਰੱਖਣ ਵਾਲੀਆਂ ਗੱਲਾਂ ਨੇ ਵੀਰੇ ਇਹ ਮਾੜੀਆਂ ਮਾੜੀਆਂ, ਹੋਰ ਇਹ 'ਚ ਵੀਰੇ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ ਕਬੂਤਰਬਾਜੀ 'ਚ। ਜਿਹਦੇ ਕਬੂਤਰ ਵੀਰੇ ਤੰਦਰੁਸਤ ਹੋਣਗੇ ਉਹੀ ਬਾਜ਼ੀਆਂ 'ਚ ਉੱਡਣਗੇ ਜੀ।
ਆ ਵੀਰੇ ਇੱਕ ਤੁਹਾਨੂੰ ਹੋਰ ਵੀਡੀਓ ਪਾਉਣੀ ਆ, ਜਿੱਦਣ ਆਪਾਂ ਫੰਗ ਪੱਟਾਂਗੇ ਉਹ ਵੀ ਵੀਡੀਓ ਪਾਉਣੀ ਹੈ ਜੀ ਆਪਾਂ ਨੇ। ਇੱਕ ਵੀਡੀਓ ਪਾਉਣੀ ਹੈ ਆਪਾਂ ਫੰਗ ਪੱਟਣ ਤੋਂ ਬਾਅਦ ਕੀ ਕੀ ਖੁਰਾਕ ਦੇਣੀ ਹੈ ਜੀ ਇਹਨਾਂ ਨੂੰ, ਜਾਂ ਕੀ ਕੀ ਲਹਿਦਾ ਕੈਲਸ਼ੀਅਮ ਦੇਣਾ ਜੀ ਇਹਨਾਂ ਨੂੰ। ਠੀਕ ਹੈ ਜੀ। ਚਲੋ ਠੀਕ ਆ ਵੀਰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਹਨੂੰ ਜਿਹਨੂੰ ਵੀਰੇ ਆਪਣੀ ਵੀਡੀਓ ਵਧੀਆ ਲੱਗਦੀ ਆ ਤਾਂ ਵੀਰ ਇਦਾਂ ਹੀ ਪਿਆਰ ਬਣਾਈ ਰੱਖਿਓ ਜੀ, ਜਿਵੇਂ ਤੁਸੀਂ ਹੁਣ ਸਪੋਰਟ ਕਰਦੇ ਹੋ ਜੀ, ਇਦਾਂ ਹੀ ਸਪੋਰਟ ਕਰਿਓ ਵੀਰੇ। ਆਪਾਂ ਹੋਰ ਬਹੁਤ ਕੁਝ ਲੈ ਕੇ ਆਉਣਾ ਜੀ ਇਹ ਤੁਹਾਡੇ ਲਈ। ਠੀਕ ਆ ਜੀ।